ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much ਜਿਨ੍ਹਾਂ ਨੇ ਵੀ ਸਪੋਰਟ ਕੀਤਾ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਬਾਕੀ ਤੇ ਬਹੁਤ ਬਹੁਤ ਧੰਨਵਾਦ ਸਾਰੀਆਂ ਭੈਣਾਂ ਦਾ। ਤੇ ਪਲੀਜ਼ ਫੁੱਲ ਵਾਚ ਕਰਕੇ ਵੀਡੀਓ ਦੇਖਿਆ ਕਰੋ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਵੀਡੀਓ ਦੇ ਵਿੱਚ ਤੇ ਸਟਰਗਲ ਕਰਨਾ ਪੈਂਦਾ ਵਾ। ਤੇ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਵਾ। ਜਿਵੇਂ ਕਿ ਹੁਣ ਤੁਹਾਨੂੰ ਪਤਾ ਵਾ ਕਿ ਗਰਮੀਆਂ ਆ ਚੁੱਕੀਆਂ ਨੇ ਤੇ ਆਪਾਂ ਤੁਹਾਨੂੰ ਪਤਾ ਵਾ ਸਾਡੇ ਘਰ ਦਾ ਜਿਹੜਾ ਪ੍ਰਧਾਨ ਹੁੰਦਾ ਹੈ ਉਹ ਆਲੂ ਮਸ਼ਹੂਰ ਹੁੰਦੇ ਨੇ, ਹਨਾ? ਤੇ ਆਲੂ ਪ੍ਰਧਾਨ ਹੁੰਦਾ ਹੈ ਘਰ ਦਾ। ਤੇ ਆਪਾਂ ਆਲੂਆਂ ਨੂੰ ਕਿਵੇਂ ਆਪਾਂ ਗਰਮੀ ਤੋਂ ਬਚਾ ਸਕਦੇ ਹਾਂ, ਕਿਵੇਂ, ਹਨਾ, ਜਿਵੇਂ ਆ ਜਾਂਦੇ ਆ ਜਾਂ ਪੁੰਗਰ ਆਉਂਦੇ ਆ ਜਾਂ ਖਰਾਬ ਹੋ ਜਾਂਦੇ, ਗਲ ਜਾਂਦੇ ਆ ਗਰਮੀ ਦੇ ਵਿੱਚ, ਤੇ ਉਹਨਾਂ ਨੂੰ ਆਪਾਂ ਕਿਵੇਂ ਮਤਲਬ ਠੀਕ ਤਰ੍ਹਾਂ ਰੱਖ ਸਕਦੇ ਹਾਂ ਘਰ ਦੇ ਵਿੱਚ, ਜਿਹੜਾ ਜ਼ਿਆਦਾ ਟਾਈਮ ਲਈ ਵੀ ਆਪਾਂ ਉਹਨੂੰ ਯੂਜ਼ ਕਰ ਸਕਦੇ ਹਾਂ ਆਲੂਆਂ ਨੂੰ। ਤੇ ਅੱਜ ਆਪਾਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ ਤੇ ਬਿਲਕੁਲ ਵੀ ਸਕਿੱਪ ਨਾ ਕਰਿਓ ਜੀ ਵੀਡੀਓ। ਜੇ ਤੁਸੀਂ ਸਕਿੱਪ ਕਰੋਗੇ ਤਾਂ ਕੁਝ ਸਮਝ ਨਹੀਂ ਆਏਗਾ ਤੇ ਸਕਿੱਪ ਕਰਕੇ ਵੇਖਣ ਦਾ ਕੋਈ ਫਾਇਦਾ ਨਹੀਂ ਜੀ ਹੈਗਾ। ਤੇ ਫੁੱਲ ਵਾਚ ਕਰਕੇ ਹੀ ਵੀਡੀਓ ਦੇਖਿਆ ਕਰੋ, ਤੇ ਕਿਉਂਕਿ ਤੁਸੀਂ ਅੱਧੀ ਅਧੂਰੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਉਸ ਵੀਡੀਓ ਦੇ ਵਿੱਚੋਂ ਕੁਝ ਨਹੀਂ ਹਾਸਲ ਹੋਏਗਾ, ਠੀਕ ਆ? ਤੇ ਕੋਈ ਮੇਨ ਚੀਜ਼ ਰਹਿ ਵੀ ਸਕਦੀ ਹੈ ਵਿੱਚੋਂ। ਸੋ ਤੁਸੀਂ ਫੁੱਲ ਵਾਚ ਕਰਕੇ ਹੀ ਵੀਡੀਓ ਦੇਖਿਓ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਉਹਨਾਂ ਆਲੂਆਂ ਨੂੰ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ ਟਾਈਮ ਲਈ। ਤੇ ਆਓ ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਸੋ ਗਾਇਸ, ਇਹ ਹੈਗੇ ਨੇ ਆਲੂ ਤੇ ਇਹ ਆਪਾਂ ਮਤਲਬ ਭਾਈ ਕੋਲ ਲਏ ਸੀ ਆਲੂ। ਤੇ ਪਹਿਲਾਂ ਤਾਂ ਆਪਾਂ ਘਰ ਦੇ ਵਿੱਚ ਥੋੜ੍ਹੇ ਬਹੁਤੇ ਲਾ ਲੈਂਦੇ ਹਾਂ, ਪਰ ਹੁਣ ਨਹੀਂ ਕਦੀ ਲਾਏ। ਤੇ ਸੋ ਇਹ ਆਪਾਂ ਭਾਈ ਕੋਲ ਆਲੂ ਲਏ ਨੇ। ਤੇ ਹਮੇਸ਼ਾ ਇਹ ਡਰ ਹੁੰਦਾ, ਹਮੇਸ਼ਾ ਸਾਨੂੰ ਇਹ ਹੁੰਦਾ ਵਾ ਕਿ ਜੇ ਆਪਾਂ ਜ਼ਿਆਦਾ ਆਲੂ ਲਵਾਂਗੇ ਤਾਂ ਆਲੂ ਖਰਾਬ ਹੋ ਜਾਣਗੇ, ਹਨਾ, ਤੇ ਜ਼ਿਆਦਾ ਟਾਈਮ ਲਈ ਨਹੀਂ ਰਹਿੰਦੇ ਹੈਗੇ। ਸੋ ਆਪਾਂ ਤੁਹਾਨੂੰ ਅੱਜ ਇਹਦੇ ਬਾਰੇ ਦੱਸਾਂਗੇ ਕਿ ਆਲੂਆਂ ਨੂੰ ਆਪਾਂ ਕਿਵੇਂ ਸੇਫ ਕਰਕੇ ਰੱਖ ਸਕਦੇ ਹਾਂ ਤੇ ਸਟੋਰ ਕਰਕੇ ਰੱਖ ਸਕਦੇ ਹਾਂ ਜਿੰਨਾ ਟਾਈਮ ਆਲੂ ਬਿਲਕੁਲ ਨਹੀਂ ਖਰਾਬ ਹੋਣਗੇ। ਤੇ ਇਹ ਆਲੂ ਜਿਹੜੇ ਆ ਬਹੁਤ ਵਧੀਆ ਨੇ, ਬਹੁਤ ਵਧੀਆ ਬਣਦੇ ਨੇ ਤੇ ਜ਼ਿਆਦਾ ਟਾਈਮ ਨਹੀਂ ਲੈਂਦੇ ਹੈਗੇ, ਛੇਤੀ ਗਲ ਜਾਂਦੇ ਆ, ਬਣ ਜਾਂਦੇ ਆ। ਤੇ ਤੁਸੀਂ ਇੱਦਾਂ ਦੇ ਆਲੂ ਲੈ ਕੇ, ਆਹ ਦੇਖੋ ਤੁਸੀਂ, ਸੋ ਹਰੇ ਆਲੂ ਨਹੀਂ ਹੋਣ ਤਾਂ ਦੂਸਰੇ ਚਿੱਟੇ ਆਲੂ ਲੈਣੇ ਆ। ਚਿੱਟੇ ਆਲੂ ਬਹੁਤ ਵਧੀਆ ਗਲਦੇ ਆ ਤੇ ਬਣ ਵੀ ਬਹੁਤ ਵਧੀਆ ਜਾਂਦੇ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਦਾਂ ਦੇ ਆਲੂ, ਸੋ ਆਪਾਂ ਇਹਨਾਂ ਨੂੰ ਸਟੋਰ ਕਰਨ ਲਈ ਕੀ ਕਰਾਂਗੇ, ਤੁਸੀਂ ਨਿਊਜ਼ਪੇਪਰ ਲੈ ਸਕਦੇ ਹੋ ਜਾਂ ਤੁਸੀਂ ਕਾਪੀ ਵਗੈਰਾ ਦੇ ਕੋਈ ਇੱਦਾਂ ਦੇ ਪੇਜ ਲੈ ਸਕਦੇ ਹੋ। ਸੋ ਇਹ ਮੈਂ ਪੇਜ ਲਏ ਸੀ ਕਿਉਂਕਿ ਨਿਊਜ਼ਪੇਪਰ ਨਹੀਂ ਹੈਗਾ ਸੀ ਮੇਰੇ ਕੋਲੋਂ। ਤੇ ਆਪਾਂ ਕੀ ਕਰਨਾ ਹੈ, ਜਿਵੇਂ ਆਹ ਥੱਲੇ ਨਿਊਜ਼ਪੇਪਰ ਕਰਕੇ ਤੇ ਆਪਾਂ ਉੱਪਰ ਇੱਦਾਂ ਆਲੂ ਰੱਖ ਦੇਣੇ ਨੇ, ਠੀਕ ਆ। ਇਹ ਆਪਾਂ ਇੱਦਾਂ ਇੱਕ ਇੱਕ ਕਰਕੇ ਇੱਦਾਂ ਰੱਖ ਦੇਣੇ ਨੇ ਨਿਊਜ਼ਪੇਪਰ। ਤੇ ਇਹਦੇ ਨਾਲ ਬਿਲਕੁਲ ਵੀ ਆਲੂ ਖਰਾਬ ਨਹੀਂ ਹੋਣਗੇ, ਤੁਸੀਂ ਇੱਦਾਂ ਕਰ ਸਕਦੇ ਹੋ।
ਇਸ ਤਰ੍ਹਾਂ, ਇਸ ਤਰ੍ਹਾਂ। ਸੋ ਤੁਸੀਂ ਇੱਦਾਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ ਤੇ ਬਿਲਕੁਲ ਐ ਵਧੀਆ ਤਰੀਕੇ ਦੇ ਨਾਲ ਰਹਿਣਗੇ ਤੇ ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਤੇ ਸੋ ਇੱਕ ਹੋਰ ਤਰੀਕਾ ਹੈਗਾ ਵਾ, ਜਿਵੇਂ ਤੁਸੀਂ ਮਤਲਬ ਇਹ ਆਲੂ ਲੈ ਲਏ ਨੇ ਤੇ ਇਹਦੇ ਵਿੱਚ ਤੁਸੀਂ ਕੀ ਕਰਨਾ ਹੈ? ਸੋ ਤੁਸੀਂ ਕੀ ਕਰਨਾ ਹੈ, ਤੁਸੀਂ ਲਸਣ ਦੀਆਂ ਜਿਹੜੀਆਂ ਗਲੀਆਂ ਹੁੰਦੀਆਂ ਨੇ ਉਹਨਾਂ ਨੂੰ, ਲਸਣ ਦੀਆਂ ਗੰਢੀਆਂ ਨੂੰ ਇਹਦੇ ਵਿੱਚ ਖਿਲਾਰ ਦੇਣਾ ਹੈ। ਸਾਰੇ ਮਤਲਬ ਆਲੂਆਂ ਵਿੱਚ ਤੁਸੀਂ ਖਿਲਾਰ ਦੇਣਾ ਤੇ ਉਹਦੀ ਸਮੈਲ ਦੇ ਨਾਲ ਵੀ ਇਹ ਬਿਲਕੁਲ ਖਰਾਬ ਨਹੀਂ ਹੁੰਦੇ ਹੈਗੇ, ਐ ਵਧੀਆ ਰਹਿੰਦੇ ਨੇ ਤੇ ਬਿਲਕੁਲ ਵੀ ਨਹੀਂ ਮਤਲਬ ਗਲਣਗੇ ਤੇ ਬਿਲਕੁਲ ਐ ਵਧੀਆ ਰਹਿੰਦੇ ਨੇ। ਤੇ ਤੀਸਰਾ ਤਰੀਕਾ ਇੱਕ ਹੋਰ ਹੈਗਾ ਵਾ, ਉਹ ਵੀ ਤੁਹਾਨੂੰ ਦੱਸਦੇ ਆਪਾਂ। ਤੇ ਤੀਸਰਾ ਤਰੀਕਾ ਵੀ ਤੁਸੀਂ ਅਜਮਾ ਸਕਦੇ, ਵੀ ਬਹੁਤ ਵਧੀਆ ਵਾ ਤੇ 100% ਇਹਦਾ ਰਿਜ਼ਲਟ ਮਿਲੂਗਾ ਤੁਹਾਨੂੰ ਤੇ ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਗਰਮੀ ਦਾ ਮੌਸਮ ਆ ਤੇ ਆਲੂ ਖਰਾਬ ਹੋ ਹੀ ਜਾਂਦੇ ਨੇ ਤੇ ਬਹੁਤ ਕੋਸ਼ਿਸ਼ ਕਰਦੇ ਆ ਆਪਾਂ ਇਹਨਾਂ ਨੂੰ ਸਾਂਭਣ ਦੀ, ਪਰ ਫਿਰ ਵੀ ਇਹ ਖਰਾਬ ਹੋ ਜਾਂਦੇ ਆ। ਅੱਜ ਆਪਾਂ ਸੋਚਿਆ ਕਿ ਚਲੋ ਆਪਾਂ ਆਲੂ ਲਏ ਆ, ਨਾਲੇ ਆਪਾਂ ਇਹਨਾਂ ਨੂੰ ਮਤਲਬ ਰੱਖਦੇ ਆ ਸਟੋਰ ਕਰਕੇ ਵਧੀਆ ਤਰੀਕੇ ਦੇ ਨਾਲ ਤੇ ਨਾਲੇ ਇਹਨੂੰ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਆ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਓ, ਲਾਈਕ, ਕਮੈਂਟ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ। ਤੇ ਬਿਲਕੁਲ ਵੀ ਸਕਿਪ ਕਰਕੇ ਵੀਡੀਓ ਨਾ ਦੇਖਿਓ ਜੀ। ਤੇ ਜੇ ਥੋੜੀ ਜਿਹੀ ਵੀ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਤੇ ਤੁਸੀਂ ਕੀ ਕਰਨਾ ਹੈ, ਸੋ ਤੁਸੀਂ ਇਦਾਂ ਆਲੂ ਲੈ ਲੈਣੇ ਨੇ ਤੇ ਤੁਸੀਂ ਇਦਾਂ ਆਲੂ ਲੈ ਲੈਣੇ ਨੇ ਟੋਕਰੀ ਦੇ ਵਿੱਚ। ਤੇ ਜੇ ਤੁਸੀਂ ਟੋਕਰੀ ਦੇ ਵਿੱਚ ਰੱਖ ਸਕਦੇ ਹੋ ਇਹਦੇ ਵਿੱਚ, ਤੇ ਤੁਸੀਂ ਕੀ ਕਰਨਾ ਹੈ, ਆਲੂ ਲੈ ਕੇ ਤੁਸੀਂ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋ। ਤੇ ਫਰਿੱਜ ਦੇ ਵਿੱਚ ਜਦੋਂ ਮਤਲਬ ਠੰਡੀ ਜਗ੍ਹਾ ਤੇ ਆਲੂ ਰਹਿੰਦੇ ਆ ਤੇ ਹਮੇਸ਼ਾ ਹੀ ਵਧੀਆ ਵੀ ਇਹ ਖਰਾਬ ਨਹੀਂ ਹੁੰਦੇ ਹੈਗੇ ਜੇ ਤੁਸੀਂ ਫਰਿੱਜ ਦੇ ਵਿੱਚ ਰੱਖੋਗੇ ਆਲੂ ਤੇ। ਤੇ ਇੱਕ ਉਹ ਆ ਕਿ ਜਿਹੜੇ ਘਰ ਦੇ ਵਿੱਚ ਆਲੂ ਲਾਉਂਦੇ ਨੇ, ਉਹ ਆਲੂ ਪੁੱਟ ਕੇ ਉਹਨੂੰ ਠੰਡੀ ਜਗ੍ਹਾ ਦੇ ਵਿੱਚ ਰੱਖਣ, ਠੰਡੀ ਜਗ੍ਹਾ ਤੇ ਹੀ ਰੱਖਣ, ਦੂਸਰੀ ਮਤਲਬ ਧੁੱਪੇ ਨਾ ਰੱਖਣ। ਜੇ ਧੁੱਪੇ ਰੱਖੋਗੇ ਤਾਂ ਸੋ ਤੁਸੀਂ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਤੇ ਜੇ ਅੱਜ ਦੀ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ ਪਲੀਜ਼। ਤੇ ਸੋ ਮਿਲਦੇ ਆਪਾਂ ਤੁਹਾਨੂੰ ਅਗਲੀ ਸੋਹਣੀ ਜਿਹੀ। ਸੋ ਗਾਇਸ, ਅੱਜ ਆਪਾਂ ਤੁਹਾਨੂੰ ਦਿੱਤੀ ਆ ਆਲੂਆਂ ਦੇ ਬਾਰੇ ਜਾਣਕਾਰੀ। ਜੇ ਥੋੜੀ ਜਿਹੀ ਵੀ ਵਧੀਆ ਲੱਗੀ ਹੋਵੇ ਸਾਡੀ ਵੀਡੀਓ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਤੇ ਬਹੁਤ ਸਾਰੀਆਂ ਭੈਣਾਂ ਨੇ ਜਿਨ੍ਹਾਂ ਨੇ ਮਤਲਬ ਸਾਡੇ ਵੀਡੀਓ ਦੇਖਦੇ ਨੇ, ਵਾਚ ਕਰਦੇ ਨੇ ਤੇ ਬਹੁਤ ਪਿਆਰ ਮਿਲਿਆ ਮੈਨੂੰ ਸਾਰੀਆਂ ਭੈਣਾਂ ਤੋਂ, thank you so much. ਤੇ ਚਲੋ ਇੰਨਾ ਰਿਸਪੌਂਸ ਵਧੀਆ ਨਹੀਂ ਆ ਰਿਹਾ, ਪਰ ਫਿਰ ਵੀ ਮੈਂ ਸਾਰਿਆਂ ਦਾ ਧੰਨਵਾਦ ਕਰੂੰਗੀ। ਤੇ ਬਹੁਤ ਮਿਹਨਤ ਕਰਦੇ ਆ, ਫਿਰ ਵੀ ਰਿਸਪੌਂਸ ਬਹੁਤ ਘੱਟ ਆਉਣ ਡਿਆ ਵਾ ਤੇ ਮਨ ਨੂੰ ਦੁੱਖ ਵੀ ਬਹੁਤ ਹੁੰਦਾ ਵਾ, ਪਰ ਚਲੋ ਕੋਈ ਨਹੀਂ, ਪਰਮਾਤਮਾ ਦੇ ਹੱਥ ਵੱਸ ਸਭ ਕੁਝ ਆ, ਆਪਾਂ ਕੁਝ ਨਹੀਂ ਕਰ ਸਕਦੇ। ਤੇ ਚਲੋ ਮਿਲਦੇ ਹਾਂ ਜੀ ਆਪਾਂ ਅਗਲੀ ਨੈਕਸਟ ਵੀਡੀਓ ਨਾਲ ਜੀ। Bye bye.